ਅੱਜ ਇੱਕ ਆਰਡਰ ਜਿਹੜਾ ਉਹ ਮਾਨਯੋਗ ਸੀਐਮ ਸਾਹਿਬ ਵੱਲੋਂ ਜਾਰੀ ਹੋਇਆਗਾ ਕਿ ਸਾਰੇ ਡਿਪਟੀ ਕਮਿਸ਼ਨਰ ਪਿੰਡਾਂ ਦੇ ਅੰਦਰ ਰੈਗੂਲਰ ਵਿਜ਼ਿਟ ਕਰਨਗੇ। ਹਫ਼ਤੇ ਦੇ ਵਿੱਚ ਘੱਟੋ ਘੱਟ 4 ਦਿਨ ਆਪਦੇ ਆਪ ਦਾ ਜਿਹੜਾ ਉਹਨਾਂ ਜੁਰਿਸਡਿਕਸ਼ਨ ਆ, ਜਿਹੜਾ ਉਹਦਾ ਇਲਾਕਾ ਹੈਗਾ, ਉੱਥੇ ਜਾ ਕੇ ਲੋਕਾਂ ਦੀਆਂ ਗੱਲਾਂ ਸੁਣਨਗੇ। ਬਹੁਤ ਸਾਰੀਆਂ ਸਹੂਲਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਦੇ ਰਹੀ ਆ, ਪਰ ਲੇਕਿਨ ਉਹਨਾਂ ਤੇ ਚੈੱਕ ਰੱਖਣਾ, ਕੰਸਰਨਡ ਅਫਸਰਾਂ ਦੀ ਅਕਾਊਂਟੇਬਿਲਟੀ ਤੈਅ ਕਰਨਾ, ਇਹ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ। ਇਹ ਸਾਰੀ ਜਿਹੜੀ ਰਿਪੋਰਟ ਆ, ਉਹ ਵੀ ਸਰਕਾਰ ਕੋਲੇ ਪਹੁੰਚੂਗੀ। ਇਹਦੇ ਨਾਲ ਮੈਂ ਸਮਝਦਾ ਜਿੱਥੇ ਸਾਡਾ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਵੀ ਸਰਕਾਰ ਦੇ ਅੰਦਰ ਹੋਰ ਪੱਕਾ ਹੋਊਗਾ ਔਰ ਲੋਕਾਂ ਦੇ ਕੰਮਕਾਰ ਉਹ ਵੀ ਤੇਜ਼ੀ ਦੇ ਨਾਲ ਹੋਣਗੇ। ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨ, ਪੰਜਾਬ ਦੇ ਸਾਰੇ ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇਗੇ, ਜਿਹੜੇ ਮਾਨਯੋਗ ਡੀਸੀ ਸਾਹਿਬਾਨ ਨੇਗੇ, ਉਹਨਾਂ ਨੂੰ ਅੱਜ ਇੱਕ ਆਦੇਸ਼ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਿ ਪੰਜਾਬ ਦੇ ਅੰਦਰ ਹਰੇਕ ਪਿੰਡ ਦੇ ਵਿੱਚ ਜਾਣਾਗਾ, ਹਰੇਕ ਇਲਾਕੇ ਦੇ ਵਿੱਚ ਜਾਣਾਗਾ, ਜਾ ਕੇ ਉੱਥੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਨੀਆਂ ਨੇਗੀਆਂ, ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਨੇਗੀਆਂ। ਉਹਦੇ ਲਈ ਅੱਜ ਇੱਕ ਆਰਡਰ ਜਿਹੜਾ ਉਹ ਮਾਨਯੋਗ ਸੀਐਮ ਸਾਹਿਬ ਵੱਲੋਂ ਜਾਰੀ ਹੋਇਆਗਾ, ਸਰਕਾਰ ਤੁਹਾਡੇ ਦੁਆਰ, ਯਾਨੀ ਕਿ ਸਰਕਾਰ ਜਿਹੜੀ ਆ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਤੁਹਾਡੇ ਘਰ ਆਈ ਆ ਤੁਹਾਡੀਆਂ ਮੁਸ਼ਕਲਾਂ ਸੁਣਨ ਦੇ ਲਈ। ਸੋ ਅੱਜ ਅਸੀਂ ਇੱਕ ਮੈਕੈਨਿਜ਼ਮ ਤਿਆਰ ਕੀਤਾਗਾ ਕਿ ਸਾਰੇ ਡਿਪਟੀ ਕਮਿਸ਼ਨਰ ਪਿੰਡਾਂ ਦੇ ਅੰਦਰ ਰੈਗੂਲਰ ਵਿਜ਼ਿਟ ਕਰਨਗੇ। ਹਫ਼ਤੇ ਦੇ ਵਿੱਚ ਘੱਟੋ ਘੱਟ 4 ਦਿਨ ਆਪਦੇ ਆਪ ਦਾ ਜਿਹੜਾ ਉਹਨਾਂ ਜੁਰਿਸਡਿਕਸ਼ਨ ਆ, ਜਿਹੜਾ ਉਹਦਾ ਇਲਾਕਾ ਹੈਗਾ, ਉੱਥੇ ਜਾ ਕੇ ਲੋਕਾਂ ਦੀਆਂ ਗੱਲਾਂ ਸੁਣਨਗੇ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ। ਜਦੋਂ ਉਹ ਵਿਜ਼ਿਟ ਕਰਨ ਨਿਕਲਣਗੇ ਤਾਂ ਚਾਰ ਜਾਂ ਤਿੰਨ ਸਪੌਟ ਜਿਹੜੇ ਆਇਡੈਂਟੀਫਾਈ ਕਰਨਗੇ, ਉੱਥੇ ਜਾ ਕੇ ਲੋਕਾਂ ਦੀ ਗੱਲ ਸੁਣਨਗੇ ਔਰ ਲੋਕਾਂ ਤੋਂ ਫਸਟ ਹੈਂਡ ਫੀਡਬੈਕ ਜਿਹੜੀ ਆ ਲਈ ਜਾਊਗੀ ਕਿ ਕਿਸ ਤਰ੍ਹਾਂ ਹੈਲਥ ਕੇਅਰ ਦੇ ਜਿਹੜੇ ਆਫੀਸਰ ਸਾਹਿਬਾਨ ਨੇ, ਚਾਹੇ ਉਹ ਡਾਕਟਰ ਨੇ, ਚਾਹੇ ਉਹ ਨਰਸਾਂ ਨੇਗੀਆਂ, ਚਾਹੇ ਉਹ ਫਾਰਮਾਸਿਸਟ ਨੇਗੇ, ਜਿਹੜਾ ਵੀ ਮੈਕੈਨਿਜ਼ਮ ਹੈਲਥ ਡਿਪਾਰਟਮੈਂਟ ਦੇ ਅੰਦਰ ਕੰਮ ਕਰਦਾਗਾ, ਉਹਦੇ ਅੰਦਰ ਲੋਕਾਂ ਤੋਂ ਫੀਡਬੈਕ ਲੈਣਗੇ ਕਿ ਤੁਹਾਡਾ ਇਲਾਜ ਹੋ ਰਿਹਾ ਜਾਂ ਨਹੀਂ ਹੋ ਰਿਹਾ। ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਦੇ ਰਹੀ ਆ, ਪਰ ਲੇਕਿਨ ਉਹਨਾਂ ਤੇ ਚੈੱਕ ਰੱਖਣਾ, ਕੰਸਰਨਡ ਅਫਸਰਾਂ ਦੀ ਅਕਾਊਂਟੇਬਿਲਟੀ ਤੈਅ ਕਰਨਾ, ਇਹ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ। ਕੱਲਾ ਇਹ ਨਹੀਂ ਕਿ ਹੈਲਥ ਕੇਅਰ ਦੀ ਗੱਲ ਕਰਦਾ ਮੈਂ, ਕਿ ਪਿੰਡ ਦੇ ਅੰਦਰ ਸਾਫ਼ ਸਫਾਈ ਦਾ ਪ੍ਰਬੰਧ ਹੈ। ਔਰ ਸਭ ਤੋਂ ਵੱਡੀ ਗੱਲ, ਯੁੱਧ ਨਸ਼ਿਆਂ ਦੇ ਵਿਰੁੱਧ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਆ। ਉਸ ਕੈਂਪੇਨ ਦਾ ਲੋਕਾਂ ਤੇ ਕੀ ਅਸਰ ਹੋ ਰਿਹਾ? ਕੀ ਪੁਲਿਸ ਦੇ ਅਧਿਕਾਰੀ ਕੋਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ? ਕੀ ਜਾ ਕੇ ਲੋਕਾਂ ਦੇ ਅੰਦਰ ਕੰਮ ਕਰ ਰਹੇ ਨੇਗੇ? ਇਹਦੇ ਬਾਰੇ ਵੀ ਜਿਹੜੀ ਜਾਣਕਾਰੀ ਆ, ਉਹ ਗਰਾਊਂਡ ਲੈਵਲ ਤੋਂ ਇਕੱਤਰ ਕੀਤੀ ਜਾਊਗੀ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਜਾਣਗੇ, ਬਹੁਤ ਸਾਰੇ ਐਸੇ ਡਿਪਾਰਟਮੈਂਟ ਨੇਗੇ, ਮੰਨ ਲਓ ਕਿਸੇ ਦਾ ਇੰਤਕਾਲ ਨਹੀਂ ਹੋਇਆ, ਮੰਨ ਲਓ ਕਿਸੇ ਦਾ ਜਨਮ ਸਰਟੀਫਿਕੇਟ ਨਹੀਂ ਬਣਿਆ, ਉਹ ਸਾਰਾ ਡੇਟਾ ਕਲੈਕਟ ਕਰਕੇ, ਐਪਲੀਕੇਸ਼ਨ ਕਲੈਕਟ ਕਰਕੇ ਉਹ ਕੰਸਰਨਡ ਅਧਿਕਾਰੀਆਂ ਤੋਂ ਐਜ਼ ਸੂਨ ਐਜ਼ ਪੋਸੀਬਲ ਹੋ ਸਕਦਾ, ਜਿੰਨੀ ਜਲਦੀ ਹੋ ਸਕਦਾ ਓਨੀ ਜਲਦੀ ਜਿਹੜਾ ਉਹ ਕੰਮ ਕਰਵਾ ਕੇ ਸੰਬੰਧਿਤ ਵਿਅਕਤੀ ਨੂੰ ਉਹਦਾ ਜਵਾਬ ਦੇਣਗੇ। ਹਰ ਡਿਪਾਰਟਮੈਂਟ ਦੇ ਅੰਦਰ ਜਾ ਕੇ ਚੈੱਕ ਕਰਨਗੇ, ਉਹ ਸਾਰੀ ਰਿਪੋਰਟ ਜਿਹੜੀ ਆ ਬਣਾ ਕੇ ਡਿਪਾਰਟਮੈਂਟ ਨੂੰ ਸੌਂਪਣਗੇ, ਤਾਂ ਕਿ ਉਹਨਾਂ ਤੇ ਜਦੋਂ ਰਿਪੋਰਟਾਂ ਆਉਣਗੀਆਂ, ਉਹਨਾਂ ਤੇ ਐਕਸ਼ਨ ਵੀ ਲਿਆ ਜਾਊ। ਔਰ ਟਾਈਮ ਬਾਉਂਡ ਐਕਸ਼ਨ ਪਲਾਨ ਜਿਹੜਾ ਉਹ ਵੀ ਦਿੱਤਾ ਗਿਆ ਕਿ ਤੁਸੀਂ ਕੀ ਐਕਸ਼ਨ ਕੀਤਾ। ਮੰਨ ਲਓ ਕੋਈ ਟੀਚਰ ਸਕੂਲ 'ਚ ਗਏ, ਕੋਈ ਟੀਚਰ ਸਾਹਿਬਾਨ ਸਮੇਂ ਸਿਰ 9 ਵਜੇ ਕਲਾਸ ਸ਼ੁਰੂ ਹੁੰਦੀ ਹੈ, 9 ਵਜੇ ਨਹੀਂ ਪਹੁੰਚਿਆ, ਡੀਸੀ ਸਾਹਿਬਾਨ 9 ਵਜੇ ਪਹੁੰਚ ਗਏ, ਐਸਡੀਐਮ ਸਾਹਿਬਾਨ 9 ਵਜੇ ਪਹੁੰਚ ਗਏ, ਤਾਂ ਤੁਰੰਤ ਰਿਪੋਰਟ ਜਿਹੜੀ ਆ ਉਹ ਉੱਪਰ ਵੀ ਹੋਊਗੀ, ਤਾਂ ਤੁਰੰਤ ਜਿਹੜਾ ਕੰਸਰਨਡ ਐਜੂਕੇਸ਼ਨ ਦਾ ਅਧਿਕਾਰੀ ਆ, ਉਹਨੇ ਕੀ ਐਕਸ਼ਨ ਲਿਆ, ਉਹ ਵੀ ਰਿਪੋਰਟ ਜਿਹੜੀ ਆ ਸਰਕਾਰ ਕੋਲੇ ਆਊਗੀ।
ਤਾਂ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਨਾਲ ਕੋਈ ਖਿਲਵਾੜ ਨਾ ਕਰ ਸਕੇ। ਹਾਂ, ਜੇਕਰ ਕੋਈ ਮਰੀਜ਼ 9:05 ਤੇ ਪਹੁੰਚ ਗਿਆ ਹਸਪੀਟਲ ਦੇ ਅੰਦਰ, ਮੁਹੱਲਾ ਕਲੀਨਿਕ ਦੇ ਅੰਦਰ, ਕੀ ਡਾਕਟਰ 9:05 ਤੇ ਆ ਗਿਆ ਸੀ, 9 ਵਜੇ ਆ ਗਿਆ ਸੀ? ਕੀ ਉਹਦੇ ਪ੍ਰੋਪਰਲੀ ਟੈਸਟ ਕਰ ਲਏ ਸੀਗੇ?